ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਔਰ ਵੀਰ ਅੱਜ ਕੀ ਬੜੀ ਖਬਰ ਥਾਰੇ ਵਾ ਸਾਂਝੀ ਕਰ ਰਿਹਾ। ਰਾਜਾ ਵੜਿੰਗ ਨੇ ਯੋ ਬੜੀ ਕਾਰਵਾਈ ਕਰਤੀ। ਰਵਨੀਤ ਬਿੱਟੂ ਯੋ ਬੰਤ ਬੇਅੰਤ ਕਾ ਪੋਤਾ ਵੀਰ, ਇਸਕੇ ਮਾਮਿਆਂ ਨੂੰ ਕਾਂਗਰਸ ਪਾਰਟੀ ਦੇ ਬਾਹਰ ਕੱਢਤਿਆ ਵੀਰ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਯੋ ਅਮਰਿੰਦਰ ਰਾਜਾ ਵੜਿੰਗ, ਇਸਕੇ ਹੁਕਮਾਂ ਕੇ ਅਨੁਸਾਰ ਕੇਂਦਰੀ ਮੰਤਰੀ ਔਰ ਭਾਜਪਾ ਆਗੂ ਜਿਹੜਾ ਯੋ ਰਵਨੀਤ ਬਿੱਟੂ, ਇਸਕਾ ਮਾਮਾ ਜਿਹੜਾ ਤਜਿੰਦਰ ਸਿੰਘ ਕੂਨਰ, ਸਾਬਕਾ ਚੇਅਰਮੈਨ ਹੈ ਸਹਿਕਾਰੀ ਬੈਂਕ ਲੁਧਿਆਣਾ, ਰਾਜਵੰਤ ਸਿੰਘ ਕੂਨਰ ਸਾਬਕਾ ਚੇਅਰਮੈਨ ਨੂੰ ਪਾਰਟੀ ਦੇ ਬਾਹਰ ਕੱਢਤੇ ਵੀਰ। ਔਰ ਪਾਰਟੀ ਪ੍ਰਧਾਨ ਰਾਜਾ ਵੜਿੰਗ ਇਸਨੇ ਇਹ ਪੱਤਰ ਜਾਰੀ ਕਰਿਆ ਔਰ ਦੋਵੇਂ ਬੰਦਿਆਂ ਨੂੰ ਨਾ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਕੇ ਵਿੱਚ ਮਾਂ ਯੋ ਕਹਿ ਲੋ ਪਾਰਟੀ ਉਮੀਦਵਾਰ ਕੀ ਵਿਰੋਧਤਾ ਕਰਨ ਔਰ ਪਾਰਟੀ ਕੀ ਵਿਰੋਧੀ ਗਤੀਵਿਧੀਆਂ ਕੇ ਵਿੱਚ ਮਾਂ ਪਾਰਟੀ ਅਨੁਸ਼ਾਸਨੀ ਕੀ ਉਲੰਘਣਾ ਕਰਕਾ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਬਾਹਰ ਕੱਢਤੇ ਆ ਵੀਰ। ਯੋ ਕਹਿ ਰਿਹਾ ਵੀਰ ਇਹਨਾਂ ਨੇ ਉੱਥਾ ਯੋ ਜਦ ਵੋਟਾਂ ਪੈਣੀਆਂ ਦੀਆਂ ਮਾਰੇ ਗੈਲ ਕੋਈ ਸਹਿਯੋਗ ਨਹੀਂ ਕਰਿਆ, ਮਾਰੇ ਗੈਲ ਵਿਰੋਧੀ ਗਤੀਵਿਧੀਆਂ ਕਰੀਆਂ, ਯੋ ਕਹਿ ਲੋ ਕੁੱਲ ਮਿਲਾ ਕਾ ਵੀ ਕਿਸੇ ਪਾਸੇ ਨੂੰ ਕੋਈ ਚੱਜ ਗੈਲ ਹੱਥ ਨਹੀਂ ਫੜਾਇਆ, ਕੁਛ ਨਹੀਂ ਕਰਿਆ। ਔਰ ਇਸ ਚੀਜ਼ ਕਾ ਪੈ ਗਿਆ ਵੀਰ ਜ਼ਿਆਦਾ ਰੌਲਾ। ਇਹ ਰੌਲਾ ਜ਼ਿਆਦਾ ਪੈਣ ਤੇ ਬਾਅਦ ਕਹਿ ਲਿਓ ਬਈ ਪਾਰਟੀ ਤੇ ਇਹਨਾਂ ਨੂੰ ਕੱਢਤਿਆ ਬਾਹਰ, ਕਹੇ ਵੀ ਬਾਹਰ ਕਰੋ ਇਹਨਾਂ ਨੂੰ। ਇਹ ਬਾਹਰ ਕੱਢਤਿਆ ਵੀਰ ਪਾਰਟੀ ਮਾ ਤੇ, ਔਰ ਪਾਰਟੀ ਦੇ ਬਾਹਰ ਕੱਢਣ ਤੇ ਬਾਅਦ ਵੀਰ ਇਹ ਦੇਖੋ ਵੀ ਅੱਗਾ ਕਿਆ ਬਣੇਗਾ ਕਿਆ ਨਹੀਂ। ਪਰ ਰਵਨੀਤ ਬਿੱਟੂ ਯੋ ਕਾਂਗਰਸ ਪਾਰਟੀ ਦਾ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਇਸਕੇ ਖਿਲਾਫ ਚੋਣ ਲੜੀ ਔਰ ਬਿੱਟੂ ਦਾ ਮਾਮਾ ਰਾਜ ਰਾਜਵੰਤ ਕੂਨਰ, ਤਜਿੰਦਰ ਕੂਨਰ, ਇਹ ਲੁਧਿਆਣੇ ਮਾਂ ਮਤਲਬ ਆਪਣੇ ਭਾਣਜੇ ਕੇ ਹੱਕ ਮਾਂ ਇਹ ਚੋਣ ਕਮਾਨ ਸੰਭਾਲ ਕੇ ਕਾਂਗਰਸ ਕੀ ਵਿਰੋਧਤਾ ਕਰੀ, ਕਹੇ ਵੀ ਮਾਰੇ ਭਾਣਜੇ ਨੂੰ ਜਿਤਾਓ, ਕਹਾ ਕਮਨ ਕੇ ਫੁੱਲ ਪਾ ਮੋਹਰ ਲਾਓ। ਔਰ ਫਿਰ ਮੋਹਰ ਤੋਂ ਲਾਈ ਨਹੀਂ ਲੋਕਾਂ ਨੇ ਵੀਰ, ਉੱਥਾ ਤੇ ਗਿਆ ਯੋ ਹਾਰ। ਹਾਰਨੇ ਤੇ ਬਾਅਦ ਫਿਰ ਕਿਆ ਹੋਇਆ, ਇਹ ਯੋ ਤੋਂ ਮਤਲਬ ਕਹਿ ਲਓ ਵੀ ਮੋਦੀ ਨੇ ਉੱਥਾ ਰੇਲ ਮੰਤਰੀ ਬਣਾ ਤਿਆ, ਉੱਥਾ ਕਹਿ ਰੇਲ ਗੱਡੀ ਦਾ ਮੰਤਰੀ ਬਣਾ ਦਿਓ। ਪਰ ਇਹ ਵੀ ਇਨਕਾ ਕੰਮ ਹੋ ਗਿਆ ਤਾਂ ਫਿਰ ਔਖਾ, ਇਹ ਪਤਾ ਨਹੀਂ ਉਹ ਵੀ ਫੁੱਲ ਵਾਲੀ ਪਾਰਟੀ ਮਾ ਜਾਵੇਂਗੇ। ਪਰ ਯੋ ਕਹਿ ਲਓ ਵੀ ਯੋ ਇਸ ਘਰ ਕਾ ਨਾ ਮਤਲਬ ਇਹ ਕਹਿ ਰਹੇ ਪਾਰਟੀ ਮੇ ਕੱਢਿਆ। ਔਰ ਪ੍ਰਧਾਨ ਰਾਜਾ ਵੜਿੰਗ ਕਾਂਗਰਸ ਕੇ ਟਕਸਾਲੀ ਪਰਿਵਾਰ ਗੈਲ ਸੰਬੰਧਿਤ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ, ਕਾਂਗਰਸ ਕਾ ਜ਼ਿਲ੍ਹਾ ਉਪ ਪ੍ਰਧਾਨ ਕੁਲਵਿੰਦਰ ਮਾਣੇਵਾਲ, ਯੋ ਵੀ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਬਾਹਰ ਕੱਢਤੇ ਵੀਰ। ਔਰ ਕਾਂਗਰਸ ਪਾਰਟੀ ਨੇ ਕੱਢੇ ਗਏ ਤਿੰਨ ਆਗੂ ਸਮਰਾਲਾ ਗੈਲ ਸੰਬੰਧਿਤ, ਔਰ ਯੋ ਕਹਿ ਲਓ ਵੀ ਇਹਨਾਂ ਨੂੰ ਬਾਹਰ ਕੱਢਤਿਆ। ਕੱਢਣਾ ਹੀ ਤਾਂ ਵੀਰ, ਪਾਰਟੀ ਗੱਲ ਕਾ ਚੰਗੇ ਕੰਮ ਨਹੀਂ ਤੇ ਕਰ ਰਹੇ, ਉਹਨਾਂ ਕੀ ਜੱਖਣਾ ਵੱਢ ਰਹੇ ਨੇ ਵੀਰ। ਇਸ ਕਰਕੇ ਯੋ ਚੱਕਰ ਪਿਆ। ਯੋ ਕਹਿ ਰਹੇ ਵੀਰ ਯੋ ਕੰਮ ਚੱਲਣ ਨਹੀਂ ਦੇਣਾ ਮੰਨੈ, ਕੁਛ ਹੋ ਜੇ ਕੁਛ ਨਾ ਹੋਵੇ, ਯੋ ਇਤਰਾ ਕੰਮ ਚੱਲਣ ਨਹੀਂ ਦੇਣਾ ਮੰਨੈ। ਯੋ ਪਾਰਟੀ ਮੈਂ ਜੇ ਰਹਿਣਾ ਥਾਨਾ ਵੀ ਪਾਰਟੀ ਕੀ ਗੱਲ ਕਰੋ, ਇਹਨਾਂ ਨੇ ਕਰੀ ਨਹੀਂ। ਫਿਰ ਇਸ ਕਾਰਨ ਕਾ ਬੇਅੰਤ ਕੇ ਪੋਤਾ ਯੋ ਜਿਹੜਾ ਰਵਨੀਤ ਬਿੱਟੂ, ਇਸਕੇ ਮਾਮਿਆਂ ਨੂੰ ਤਿੰਨਾਂ ਨੂੰ ਵੀਰ ਪਾਰਟੀ ਦੇ ਬਾਹਰ ਕੱਢਤਿਆ। ਔਰ ਉੱਧਰ ਕੇਂਦਰ ਨੇ ਭਗਵੰਤ ਮਾਨ ਨੂੰ ਪੈਰਿਸ ਜਾਣ ਤੇ ਰੋਕਿਆ, ਸਮਝ ਤੇ ਪਰੇ ਇਹੋ ਖਬਰ ਨਿਕਲ ਗਈ ਵੀਰ। ਮੁੱਖ ਮੰਤਰੀ ਭਗਵੰਤ ਮਾਨ ਐਨ ਮੌਕੇ 'ਤੇ ਕੇਂਦਰ ਸਰਕਾਰ ਕੀ ਮੋਦੀ ਸਰਕਾਰ ਕਹੇ ਵੀਰ ਫਰਾਂਸ ਕੇ ਸ਼ਹਿਰ ਪੈਰਿਸ ਮਾ ਕੱਲ ਓਲੰਪਿਕ ਖੇਲਾਂ ਚੱਲ ਰਹੀਆਂ, ਉੱਥਾ ਜਾਣ ਤੇ ਕਹਾ ਮੈਨੂੰ ਰੋਕਿਆ ਵੀਰ, ਮੈਨੂੰ ਸਮਝ ਮਾ ਨਹੀਂ ਆਉਂਦੀ ਮੈਨੂੰ ਉੱਥਾ ਜਾਣ ਕਿਉਂ ਨਹੀਂ ਦਿਆ। ਔਰ ਇਸ ਚਰਚਾ ਕੇ ਉੱਪਰ ਵੀਰ ਰੌਲਾ ਚੱਲ ਰਿਹਾ ਔਰ ਕਹੇ ਮੈਨੂੰ ਜਾਣ ਨਹੀਂ ਦਿਆ ਉੱਥਾ ਪੈਰਿਸ ਮਾ ਖੇਲਾਂ ਲੱਗ ਰਹੀਆਂ ਗਾ, ਉੱਥਾ ਖੇਲਾਂ ਦੇਖਣ ਜਾਣਾ ਦਾ ਮੈਂ। ਔਰ ਯੋ ਆਮ ਆਦਮੀ ਪਾਰਟੀ ਕੇ ਵਰਕਰਾਂ ਗੈਲ ਪੰਜਾਬੀ ਵੀ ਹੈ ਹਾਕੀ ਕੇ ਵਿੱਚ ਮਾਂ ਗੱਭਰੂਆਂ ਦਾ ਕਹੇ ਵੀ ਮੈਂ ਤਾਂ ਸਨਮਾਨ ਕਰਨ ਜਾਣਾ ਥਾ, ਔਰ ਐਤਕੀ ਸੋਨੇ ਦਾ ਤਗਮਾ ਹਾਸਲ ਕਰ ਆਵੇਂਗੇ ਕੰਮ ਮਾਰੇ ਇਹ ਛੋਕਰੇ ਉੱਥਾ ਖੇਲ ਕਾ। ਯੋ ਕਹਿ ਰਹੇ ਵੀਰ ਇਹਨਾਂ ਨੇ ਜਿੱਤਣਾ ਦਾ ਕਹਾ, ਮੈਂ ਤਾਂ ਇਸੀ ਕਰਕੇ ਤਿਆਰੀ ਕਸੀ ਬੈਠਾ ਥਾ। ਔਰ ਯੋ ਕਹੇ ਬਈ ਯੋ ਸਾਰੇ ਕੇ ਨਜ਼ਰਾਂ ਟਿਕੀਆਂ ਵੀ ਸ਼ਾਇਦ ਇਸੀ ਗੱਲ ਕਾ ਕਹਾ ਨਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਚੈਲ ਚੀਲੇ ਗੱਭਰੂ ਖਿਡਾਰੀਆਂ ਦਾ ਹੌਸਲਾ ਵਧਾਉਣ ਵਾਸਤੇ ਪੈਰਿਸ ਜਾਣਾ ਥਾ ਔਰ ਉਸਕਾ ਮਤਲਬ ਨੇੜੇ ਜਾ ਕੇ ਨਾ ਮਤਲਬ ਹੌਸਲਾ ਵਧਾ ਸਕੇ। ਕੇਂਦਰ ਸਰਕਾਰ ਨੇ ਨਾ ਪੱਕੀ ਚਿੱਠੀ ਆਉਣ ਤੇ ਭਗਵੰਤ ਮਾਨ ਸੱਸੋ ਪਨਮਾ ਵੀ ਉਹ ਦਿਲ ਕੀਆਂ ਦਿਲ ਮਾ ਹੀ ਰਹਿ ਗਈਆਂ, ਜਿਸ ਦਿਨ ਤੇ ਲੱਗ ਗਿਆ ਕਰਫਿਊ ਉਹ ਕੰਮ ਹੋ ਗਿਆ। ਭਗਵੰਤ ਮਾਨ ਆਪਣੇ ਹਾਕੀ ਖਿਲਾੜੀਆਂ ਨੂੰ ਟੈਲੀਫੋਨ ਕਰਕੇ ਕਹਿ ਰਿਹਾ ਤੁਹਾਨੂੰ ਮੈਂ ਛਾਵਾ ਦੇ ਰਿਹਾ, ਸੋਨੇ ਦਾ ਤਗਮਾ ਲੈ ਕੇ ਆਇਓ ਵੀਰ। ਬਾਕੀ ਉਹ ਕਹਿ ਪੰਜਾਬ ਕੇ ਵਿੱਚ ਮਾਂ ਹਾਕੀ ਨੂੰ ਬਹੁਤ ਖੇਲਣਾ ਸ਼ੌਕ ਰਹੇ ਔਰ ਭਾਰਤ ਕੀ ਹਾਕੀ ਟੀਮ ਸੈਮੀ ਫਾਈਨਲ ਮੇਂ ਪਹੁੰਚ ਗਈ ਵੀਰ। ਔਰ ਸਮੁੱਚੇ ਦੇਸ਼ ਦੀਆਂ ਨਜ਼ਰਾਂ ਟਿਕੀਆਂ ਮੈਂ ਕਹੇ ਵੀ ਐਤਕੀ ਜਿੱਤ ਕਾ ਲਿਆਵੇਂਗੇ ਉਹ ਕੱਪ ਉੱਥੇ ਦੇ ਔਰ ਦੀਵਾਲੀ ਕੀ ਤਰ੍ਹਾਂ ਪਟਾਕੇ ਚਲਾਵੇਂਗਾ ਪੰਜਾਬ ਕੇ ਵਿੱਚ ਜੇ ਉਹ ਕੱਪ ਲਿਆਏ ਜਿੱਤ ਕੇ ਸ਼ੌਕ ਰਹੇ। ਔਰ ਉੱਧਰ ਭਗਵੰਤ ਮਾਨ ਨੇ ਯੋ ਵੀ ਅਪੀਲ ਕਰੀ ਕਿ ਜੇ ਲਾਈਟ ਫਰੀ ਲੈਣੀ ਜ਼ਿਮੀਂਦਾਰਾਂ ਨੂੰ ਕਹਿ ਰਿਹਾ ਖੇਤਾਂ 'ਮਾ ਚਾਰ ਚਾਰ ਦਰਖਤ ਲਾਓ ਵੀਰ। ਹਾਂ, ਹੁਸ਼ਿਆਰਪੁਰ ਕੇ ਵਿੱਚ ਵਣ ਮਹਾਉਤਸਵ ਮਾ ਗਿਆ ਤਾਂ ਉੱਥਾ ਭਗਵੰਤ ਮਾਨ ਅਪੀਲ ਕਰੀ ਸਾਰਿਆਂ ਨੂੰ, ਕਹਾ ਮੁੱਖ ਮੰਤਰੀ ਨੇ ਕਹਿ ਰਿਹਾ ਵੀਰ ਆਪਣੇ ਮੋਟਰਾਂ ਵਾ ਟਿਊਬਵੈੱਲਾਂ ਪਾ ਚਾਰ ਚਾਰ ਕਾ ਦਰਖਤ ਲਾਓ, ਫਿਲਹਾਲ ਕਾ ਯੋ ਸਲਾਹ ਮੈਂ ਦੇ ਰਿਹਾ ਤੁਹਾਨੂੰ। ਇਹ ਕਾਨੂੰਨ ਨੂੰ ਵੀ ਕਾ ਬਣਾਗਾ ਤਾਂ ਹੀ ਕਾ ਪੀੜ੍ਹੀ ਅੱਗਾ ਸਾਹ ਲੈ ਸਕੇਗਾ, ਨਿਆਣੇ ਜੰਮ ਰਹੇ ਅੱਗਾ, ਗਰਮੀ ਇਤਨੀ ਪੈਣ ਲੱਗੀ, ਦਰਖਤ ਹੈ ਨਹੀਂ ਪੰਜਾਬ ਕੇ ਵਿੱਚ। ਔਰ ਇਸ ਕਰਕੇ ਯੋ ਕਹਿ ਵੀ ਹਰਿਆਲੀ ਲਾਓ। ਗੁਰਬਾਣੀ ਕੀ ਤੁਕ ਵੀ ਹੈ ਕਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
यो कहे ਵੀਰ ਗੁਰੂ ਗੁਰੂ ਨੇ ਵੀ यो ਬਾਤ ਮਾਨੂੰ ਕਹੀ ਵੀ ਥਮ ਪਾਣੀ ਕਾ, ਹਵਾ ਕਾ, यो ਕਹੇ ਵੀ ਇਸਨੂੰ ਸਾਫ਼ ਕਰ ਕਰ ਰੱਖੋ ਔਰ ਇਹ ਇਸ ਕਰ ਕਾ ਵੀ ਉੱਥਾ ਲਾਓ। ਇਹ ਲਾਣੇ ਪਵੇਂਗੇ ਖੇਤਾਂ ਦੇ ਵਿੱਚ ਮੈਂ ਲਾ ਲਿਓਗਾ ਚਾਰ ਚਾਰ ਬੂਟੇ, ਫਾਇਦਾ ਹੀ। ਚਲੋ ਫਿਰ ਲਾਣੇ ਕਾ ਤਾਂ ਇਹ ਤਾਂ ਚੰਗੀ ਬਾਤ ਭਗਵੰਤ ਮਾਨ ਕੀ। ਮੈਂ ਤਾਂ ਭਗਵੰਤ ਮਾਨ ਨੂੰ ਯੋ ਵੀ ਕਹਿ ਰਿਹਾ, ਇਹ ਜਿਹੜੇ ਮਨਰੇਗਾ ਵਾਲੇ ਫਿਰ ਰਹੇ ਗੇੜੇ ਖਾਂਦੇ ਵੀਰ, ਇਹਨਾਂ ਨੂੰ ਵੀ ਦਰਖਤ ਲਾਣੇ ਕੇ ਕੰਮ ਆ ਲਾ ਵੀਰ। ਤਾਂ ਕਿਹੜੇ ਚੱਕਰਾਂ ਪੈ ਰਿਹਾ ਉੱਥਾ ਖੱਬਲ ਖਚਵਾਈ ਆਹ ਨਾਲੀਆਂ ਪਰਤੇ ਤੋਂ ਇਹਨਾਂ ਤੇ। ਇਹਨਾਂ ਨੂੰ ਕਹੇ ਵੀ ਚੱਕੋ ਇਹ ਦਰਖਤ, ਉੱਥਾ ਲਾਓ ਖੇਤਾਂ ਖੇਤਾਂ, ਪਿੰਡਾਂ ਪਿੰਡਾਂ ਮੈਂ ਜਾ ਕੇ ਲਵਾਓ ਇਹਨਾਂ ਤੇ, ਪਾਣੀ ਪਾਓ, ਪਾਲੋ ਪੌਦਿਆਂ ਨੂੰ, ਕਿਸ ਤਰ੍ਹਾਂ ਦਰਖਤ ਹੋਵੇਂਗੇ ਵੀਰ। ਬਸ ਇਹੋ ਕਹਿ ਲਓ ਵੀ ਆਪਣੇ ਗਲ ਤੇ ਤਾਰ ਕੇ ਅਗਲਾ ਦੂਸਰੇ ਗਲ ਮਾ ਪਾ ਦਿਆਂ, ਯੋ ਕੰਮ ਹੋਇਆ ਵਾ ਪੰਜਾਬ ਕੇ ਵਿੱਚ ਤੋਂ। ਔਰ ਉਧਰ ਭਗਵੰਤ ਮਾਨ ਕਹਿ ਰਿਹਾ ਕਿ ਵੀ ਅੱਠ ਸੌ ਬਹੱਤਰ ਦਿਨਾਂ ਕੇ ਵਿੱਚ ਮਾ ਮਾਨਾ ਕਾ ਚੁਤਾਲੀ ਹਜ਼ਾਰ ਦੋ ਸੌ ਪੰਜਾਹ ਲੋਕਾਂ ਨੂੰ ਨੌਕਰੀਆਂ ਦੇਤੀਆਂ, ਕਹਾ ਨੌਕਰੀਆਂ 'ਤੇ ਬੰਦੇ ਫਿੱਟ ਕਰਤੇ ਯੋ। ਔਰ ਫਿਲੌਰ ਕੇ ਵਿੱਚ ਮਾ ਪੀ ਏ ਪੀ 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 ਏ ਕੇ ਵਿੱਚ ਮਾ ਚਾਰ ਸੌ ਤਰਤਾਲੀ ਛੋਕਰਿਆਂ ਨਿਯੁਕਤੀ ਨਿਯੁਕਤੀ ਪੱਤਰ ਦਏ। ਅਸੀਂ ਅੱਠ ਸੌ ਬਹੱਤਰ ਦਿਨਾਂ ਕੇ ਕਾਰਜਕਾਲ ਮਾ ਕਹਿ ਵੀਰ ਮਾਨਾ ਕਾ ਚੁਤਾਲੀ ਹਜ਼ਾਰ ਦੋ ਸੌ ਪੰਜਾਹ ਨੌਕਰੀਆਂ ਸਰਕਾਰੀ ਇਹ ਦਈਆਂ ਕਾ ਕਿਸੇ ਨੇ ਦਈਆਂ ਅੱਜ ਤੱਕ ਜਿਤਨੀਆਂ ਮਾਨਾ ਨੌਕਰੀਆਂ ਵੰਡੀਆਂ। ਰਾਜਾ ਤੋਂ ਕਹਿ ਰਿਹਾ ਤਾ ਘਰ ਘਰ ਨੌਕਰੀ, ਪਰ ਮਾਨੇ ਤੋਂ ਕਾ ਜੋ ਕਿਹਾ ਕਰ ਕਾ ਦਿਖਾਇਆ। ਇਸ ਕਰਕੇ ਵੀਰ ਇਹ ਫਿਲੌਰ ਕੇ ਵਿੱਚ ਹੋਇਆ ਦਾ ਬੜਾ ਪ੍ਰੋਗਰਾਮ, ਉੱਥਾ ਹੀ ਇਹਨਾਂ ਨੇ ਨੌਕਰੀਆਂ ਕੇ ਪੱਤਰ ਵੰਡੇ ਭਗਵੰਤ ਮਾਨ ਨੇ। ਔਰ ਭਗਵੰਤ ਮਾਨ ਕਹਿ ਰਿਹਾ ਕਿ ਨੌਕਰੀ ਸਾਰਿਆਂ ਨੂੰ ਦਵੇਂਗਾ, ਫਿਕਰ ਨਾ ਕਰੋ, ਜਿਹੜੇ ਰਹਿ ਗਏ ਇਹਨਾਂ ਨੂੰ ਮਿਲੇ ਹੀ ਨਹੀਂ। ਔਰ ਵੀ ਯੋ ਵੀਰ ਬਾਕੀ ਟੀ ਟੀ ਵਾਲਿਆਂ ਨੂੰ ਪਤਾ ਨਹੀਂ ਇਹਨਾਂ ਨੂੰ ਨੌਕਰੀ ਕਦ ਮਿਲੇ ਕਦ ਨਹੀਂ, ਉਹ ਹੀ ਟੈਂਕੀਆਂ ਮੈਂ ਚੜੇ ਬੈਠੇ। ਭਗਵੰਤ ਮਾਨ ਆਪਣੇ ਗੁਣ ਗਾਈ ਜਾ ਰਿਹਾ, ਕਹਾ ਮਾਨ ਤਾਂ ਕੰਮ ਇਤਨਾ ਕਰਤਿਆ ਗਾ, ਸਮਝ ਮਾ ਨਹੀਂ ਆਉਂਦੀ। ਚਲੋ ਔਰ ਉਧਰ ਕਾਦੀਆਂ ਕੀ ਭੂਖ ਨੇ ਮਚਵਾਨੀ ਫਸੀ ਵੀਰ, ਬਾਹਰ ਨਹੀਂ ਨਿਕਲ ਰਹੀ। ਯੋ ਅਕਾਲੀ ਦਲ ਕੇ ਬਾਗੀ ਧੜੇ ਕੇ ਐਕਸ ਖਿਲਾਫ ਐਕਸ਼ਨ ਪਲਾਨ ਸੱਦ ਲਿਆ ਜਨਰਲ ਡੈਲੀ ਡੈਲੀਗੇਟ ਇਜਲਾਸ। ਸ਼੍ਰੋਮਣੀ ਅਕਾਲੀ ਦਲ ਨੇ ਇਸਕਾ ਪ੍ਰਧਾਨ ਜਿਹੜਾ ਸੁਖਬੀਰ ਬਾਦਲ ਆ, ਯੋ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ, ਇਸਨੇ ਵੀਰ ਮੀਟਿੰਗ ਸੱਦ ਲਈ, ਕਿਹਾ ਵੀਰ ਬਾਗੀ ਧੜੇ ਖਿਲਾਫ ਐਕਸ਼ਨ ਪਲਾਨ ਤਿਆਰ ਕਰ ਲਿਆ ਮਾਨਾ ਕਹਾ ਵੀ ਈਵਨਾ ਯੋ ਜਿਹੜਾ ਬਸੀ ਵਾਲਾ ਦਲਜੀਤ ਚੀਮਾ, ਇਸਨੇ ਪੱਤਰਕਾਰ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਲਈ, ਕਹਾ ਵੀ ਅਕਾਲੀ ਦਲ ਦੋ ਮੀਟਿੰਗਾਂ ਕਰੀਆਂ ਕਾ ਇਸਕੇ ਵਿੱਚ ਪ੍ਰੋਗਰਾਮ ਬਣਾਏ ਮੰਨ ਕਹਾ ਵੀ ਸਾਰੀ ਸੈਟਿੰਗ ਕਰਕਾ ਇਹ ਅਕਾਲੀ ਦਲ ਕੇ ਸੀਨੀਅਰ ਯੋ ਜਿਹੜਾ ਆਗੂ ਦਲਜੀਤ ਚੀਮਾ ਬਸੀ ਵਾਲਾ ਇਹ ਪੰਦਰਾਂ ਅਗਸਤ ਨੂੰ ਈਸੜੂ ਕੇ ਵਿੱਚ ਮਾਂ ਸ਼ਹੀਦ ਕਰਨੈਲ ਸਿੰਘ ਈਸੜੂ ਕੀ ਯਾਦ ਮਾਂ ਅਕਾਲੀ ਦਲ ਕੀ ਕਾਨਫਰੰਸ ਰੱਖੀ ਮੰਨ। ਔਰ ਇਸਕੇ ਗੈਲ ਕਾ ਉੱਨੀ ਅਗਸਤ ਨੂੰ ਬਾਬਾ ਬਕਾਲਾ ਕੇ ਵਿੱਚ ਵੀ ਸਾਲਾਨਾ ਕਾਨਫਰੰਸ ਰੱਖੀ। ਰੱਖੜ ਪੁੰਨੜ ਕੇ ਮੌਕੇ ਪਾ ਕਹਾ ਬਈ ਅਕਾਲੀ ਦਲ ਹਰ ਸਾਲ ਕਾਨਫਰੰਸ ਕਰਾ। ਇਸ ਤੋਂ ਇਲਾਵਾ ਕਾ ਵੀਹ ਅਗਸਤ ਨੂੰ ਸੰਤ ਹਰਚਰਨ ਸਿੰਘ ਲੌਂਗੋਵਾਲ ਕੀ ਬਰਸੀ। ਇਹ ਕੱਲ ਪ੍ਰੋਗਰਾਮ ਦੱਸੇ ਇਸ ਨੇ ਜਿਹੜੇ ਜਿਹੜੇ ਜਿੱਥਾ ਜਿੱਥਾ ਜਾ ਕੇ ਮੰਨਣਾ ਕਾ ਵੀ ਆਪਣੀ ਕਾਰਵਾਈਆਂ ਕਰਨੀਆਂ।
ਮੀਟਿੰਗ ਮਾ ਕਾ ਫੈਸਲਾ ਹੋਇਆ ਕਿ ਵੀ ਦੇਸ਼ ਕੇ ਵਿੱਚ ਮਾ ਸੂਬੇ ਮੈਂ ਜਿਹੜੀਆਂ ਇਹ ਖੇਤੀ ਸੰਕਟ, ਵਰਤਮਾਨ ਹਾਲਾਤ, ਹੋਰ ਜਿਹੜੀਆਂ ਹੋਵਾ ਇਹ ਮਾੜੀ ਮੋਟੀਆਂ ਮੁਸ਼ਕਲਾਂ ਚੱਲ ਰਹੀਆਂ, ਇਹ ਤੇ ਚਾਹੇ ਅਕਾਲੀ ਦੀ ਸਰਕਾਰ ਚਾਹੇ ਕਾਂਗਰਸ ਦੀ ਸਰਕਾਰ, ਇਹ ਮੁਸ਼ਕਲਾਂ ਕਿੱਥਾਂ ਘਟੀਆਂ ਵੀਰ, ਇਹ ਤਾਂ ਉੱਤਰ ਹੀ ਚੱਲ ਰਹੀਆਂ। ਬਸ ਇਹਨਾਂ ਕੇ ਉੱਪਰ ਵੀ ਕਿਆ ਗੱਲਬਾਤ करेंगे, कहा इसके ऊपर भी विचार चर्चा करेंगे। यार उधर अकाली दल का बागी धड़ा कह रहा भी प्रकाश बादल के छोकरे ਨੂੰ ਇਸ ਨੂੰ ਕੁਰਸੀ ਤਲੇ ਤਾਰੋ, और बापू प्रकाश वाला छोकरा कह रहा कहा मैं नहीं उतरता इस कुर्सी पर, कहा मन तो बंदे राजी कहा ਇਸ ਨੂੰ ਪ੍ਰਧਾਨ ਬਣਾਓ ਜੋ ਹੀ ਹਮਾਰੀ ਪਾਰਟੀ ਦਾ ਪ੍ਰਧਾਨ, ਔਰ ਪ੍ਰਧਾਨ ਵਾਲੀ ਜਿਹੜੀ ਲੱਤ ਬਾਂਹ ਖਿੱਚੀ ਜਾ ਰਹੀ, ਇਸ ਕਰਕੇ ਇਹ ਚੱਕਰ ਪੈ ਰਿਹਾ ਸਾਰਾ। ਔਰ ਇਹ ਦੇਖੋ ਇਸਕੇ ਵਿੱਚ ਮੈਂ ਅੱਗਾ ਨਿਕਲੇਗਾ ਕਿਆ ਆਵੇ। ਪਰ ਯੋ ਬਾਤ ਹੈ ਵੀਰ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਇਹ ਉਧਰ ਦੇਖ ਲਿਓ, ਇਹ ਢੀਂਡਸਾ ਸਿਆਣਾ ਵੇਣਾ ਇਸ ਨੂੰ ਸਰਪ੍ਰਸਤ ਲਾਇਆ ਥਾ, ਇਹ ਨਿਆਣੇ ਕੇ ਮਗਰ ਲਾਕਾ ਉਹਨਾਂ ਕੀ ਦਸ ਮੈਂਬਰਸ਼ਿਪ ਕਹੇ ਮੈਂ ਰੱਦ ਕਰ ਰਿਹਾ। ਇਹ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਨੇ ਉਸੀ ਨੂੰ ਵਿਹਲਾ ਕੇ ਘਰਾਂ ਭੇਜ ਤਿਆ ਤਾਂ ਉਹ ਵੀ ਚੱਲ ਘਰਾਂ ਵੀਰ। ਦੱਸ ਹੈ ਕੋਈ ਸਿਸਟਮ ਅਕਾਲੀ ਦਲ ਕੇ ਵਿੱਚ? ਬਜ਼ੁਰਗ ਇਹ ਵਿਚਾਰਾ ਕਰ ਰਹਾ ਮੈਂ ਮੈਂ ਸਰਪ੍ਰਸਤ ਸਰਪ੍ਰਸਤ, ਔਰ ਉੱਥਾ ਬਸੀ ਵਾਲਾ ਚੀਮਾ ਕਹਿ ਰਿਹਾ ਕਹਾ ਸਰਪ੍ਰਸਤ ਹੋ, ਚਲੋ ਲਾਇਆ ਤਾਂ ਇਸ ਸਮਝ ਲਿਓ ਥੋੜੀ ਵੀ ਜਿਹੜੇ ਫੈਸਲੇ ਕਰੇ ਤਾਂ ਉਹਨਾਂ ਨੂੰ ਫੈਸਲੇ ਨੂੰ ਕੱਟੀ ਜਾਵੇਂ, ਕੱਟਣੇ ਵਾਲਾ ਕੰਮ ਕੋਈ ਨਹੀਂ ਵੀਰ ਉਹਦਾ। ਚਲੋ ਖੈਰ, ਲਾਡਾ ਡਿਸਕਸ਼ਨ ਜਿਹੜੇ ਪ੍ਰੋਗਰਾਮ ਵਿੱਚ ਮੈਂ ਇਹ ਤੱਕ ਕੀ ਬੜੀ ਖਬਰ ਹੈ। ਕੱਲ੍ਹ ਇਸੀ ਟਾਈਮ ਤਾਰੇ ਗੱਲ ਹੋਰ ਖਬਰਾਂ ਵੀ ਕਰਾਂਗਾ ਸਿੱਧੀਆਂ। ਸਾਰੇ ਲਾਡੇ ਪੁਆਧੀ ਕੀ ਵੀਰ ਪਿਆਰ ਭਰੀ ਸਤਿ ਸ੍ਰੀ ਅਕਾਲ।